ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣ ਜਾ ਰਹੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ 19 ਕੁੰਡੇ ਪਾਏ ਆ। 17 ਕੁੰਡੇ ਤਾਂ ਆਪਣੇ ਡਿਜ਼ਾਈਨ ਦੇ ਆ, ਇੱਕ ਇੱਕ ਕੁੰਡਾ ਆਪਣਾ ਸਾਈਡ ਤੇ। ਪੰਜ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਡਿਜ਼ਾਈਨ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਸ਼ੇਅਰ, ਲਾਈਕ ਜ਼ਰੂਰ ਕਰਨਾ ਜੀ, ਤੇ ਵੀਡੀਓ ਮੇਰੀ ਪੂਰੀ ਦੇਖਣੀ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਇਹਦੀ ਵੀਡੀਓ। ਆਪਾਂ ਕੁੰਡੇ ਪਾਏ ਆ ਪਹਿਲਾਂ, ਹੁਣ ਆਪਾਂ ਸਿਲਾਈ ਉਲਟੀ ਬਣਾ ਕੇ ਇਸ ਤਰ੍ਹਾਂ ਕੰਪਲੀਟ ਕਰਦੇ ਹਾਂ। ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ। ਉਲਟੀ ਸਿਲਾਈ ਆਪਾਂ ਸਾਰੀ ਪਾ ਲਈ। ਆਹ ਕੁੰਡਾ ਆਪਾਂ ਤਾਰਾਂਗੇ, ਧਾਗਾ ਇੱਧਰ ਕਰਾਂਗੇ, ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ। ਆਹ ਤਿੰਨ ਕੁੰਡੇ ਜਿਹੜੇ, ਹੁਣ ਆਪਾਂ ਇਹਨਾਂ ਤਿੰਨਾਂ ਤੇ ਡਿਜ਼ਾਈਨ ਬਣਾਵਾਂਗੇ। ਆਹ ਕੁੰਡਾ ਆਪਾਂ ਇਹਨਾਂ ਦੇ ਉੱਪਰ ਦੀ ਇਸ ਤਰ੍ਹਾਂ ਪਲਟਾ ਲਾਂਗੇ। ਆਹ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਇੱਧਰ ਕਰਕੇ ਇੱਕ ਕੁੰਡਾ ਆਪਾਂ ਫਿਰ ਸਿੱਧਾ ਬਣਾ ਲਾਂਗੇ। ਤਿੰਨ ਕੁੰਡੇ ਸੀ ਸਾਡੇ, ਅਸੀਂ ਤਿੰਨ ਕੁੰਡੇ ਫਿਰ ਬਣਾ ਲਏ, ਦੋ ਕੁੰਡੇ ਉਲਟੇ।
ਤਿੰਨ ਕੁੰਡਿਆਂ ਤੇ ਫੇਰ ਡਿਜ਼ਾਈਨ ਬਣਾਵਾਂਗੇ। ਲਾਸਟ ਵਾਲਾ ਕੁੰਡਾ ਆਪਾਂ ਉੱਪਰ ਦੀ ਪਲਟਾ ਲਾਂਗੇ। ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਵਲ ਪਾ ਕੇ ਇੱਕ ਕੁੰਡਾ ਸਿੱਧਾ ਬਣਾਇਆ, ਦੋ ਕੁੰਡੇ ਉਲਟੇ, ਤਿੰਨ ਕੁੰਡਿਆਂ ਤੇ ਫਿਰ ਅਸੀਂ ਡਿਜ਼ਾਈਨ ਬਣਾਇਆ, ਦੋ ਕੁੰਡੇ ਉਲਟੇ। ਉਲਟੀ ਸਿਲਾਈ ਅਸੀਂ ਬਣਾਵਾਂਗੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ। ਲਾਸਟ ਤੇ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਹੁਣ ਅਸੀਂ ਆ ਗਏ ਸਿੱਧੀ ਸਾਈਡ, ਤੀਜੀ ਸਿਲਾਈ ਸਾਡੀ, ਦੋ ਕੁੰਡੇ ਉਲਟੇ, ਆਹ ਕੁੰਡਾ ਅਸੀਂ ਸਿੱਧਾ ਬਣਾਵਾਂਗੇ। ਇੱਥੇ ਅਸੀਂ ਧਾਗਾ ਆਪਣੇ ਵੱਲ ਕਰਕੇ ਆਹ ਕੁੰਡਾ ਸਿੱਧਾ ਬਣਾਇਆ, ਫਿਰ ਅਸੀਂ ਇੱਥੇ ਧਾਗਾ ਇੱਧਰ ਕਰਾਂਗੇ, ਕੁੰਡਾ ਸਿੱਧਾ ਬਣਾਇਆ। ਸਾਡੇ ਕੋਲੇ ਹੁਣ ਇੱਥੇ ਪੰਜ ਕੁੰਡੇ ਹੋ ਗਏ। ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਧਾਗਾ ਇੱਧਰ ਕਰਾਂਗੇ, ਅਗਲਾ ਕੁੰਡਾ ਫਿਰ ਸਿੱਧਾ ਬਣਾਵਾਂਗੇ, ਫਿਰ ਧਾਗਾ ਇੱਧਰ ਕਰਾਂਗੇ, ਫਿਰ ਅਗਲਾ ਕੁੰਡਾ ਸਿੱਧਾ ਬਣਾਵਾਂਗੇ।
ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਧਾਗਾ ਇੱਧਰ ਕਰਾਂਗੇ, ਸਿੱਧੀ ਸਾਈਡ ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਧਾਗਾ ਇੱਧਰ ਕਰਕੇ ਸਿੱਧਾ ਕੁੰਡਾ ਬਣਾਇਆ। ਤਿੰਨ ਕੁੰਡੇ ਸੀ ਸਾਡੇ ਇੱਥੇ, ਪੰਜ ਕੁੰਡੇ ਬਣਾ ਲਏ, ਦੋ ਕੁੰਡੇ ਉਲਟੇ, ਇੱਕ ਸਿੱਧਾ। ਉਲਟੀ ਸਾਈਡ ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ। ਐਂਡ 'ਤੇ ਫਿਰ ਅਸੀਂ ਦੋ ਕੁੰਡੇ ਸਿੱਧੇ ਅਤੇ ਪੰਜ ਕੁੰਡੇ ਉਲਟੇ ਬਣਾ ਕੇ ਦੋ ਕੁੰਡੇ ਸਿੱਧੇ, ਇੱਕ ਉਲਟਾ, ਦੋ ਕੁੰਡੇ ਉਲਟੇ। ਹੁਣ ਸਾਡੇ ਕੋਲ ਆ ਜਿਹੜੇ ਪੰਜ ਕੁੰਡੇ ਆ, ਇਹਨਾਂ ਨੂੰ ਅਸੀਂ ਆਹ ਕੁੰਡਾ ਇਸ ਤਰ੍ਹਾਂ ਲਵਾਂਗੇ, ਆਹ ਵੀ ਇਸ ਤਰ੍ਹਾਂ, ਦੋਵਾਂ ਦਾ ਇੱਕ ਕੁੰਡਾ ਬਣਾ ਦਾਂਗੇ। ਹੁਣ ਇੱਥੇ ਅਸੀਂ ਵਧਾਉਣੇ ਨਹੀਂ ਹੈਗੇ ਕੁੰਡੇ। ਇੱਧਰੋਂ ਆਹ ਕੁੰਡੇ ਅਸੀਂ ਜਿਹੜੇ ਦੋ ਆ, ਇਹਨੂੰ ਅਸੀਂ ਇੱਧਰੋਂ ਲੈ ਲਏ। ਤਿੰਨ ਕੁੰਡੇ ਹੋ ਗਏ ਸਾਡੇ, ਦੋ ਕੁੰਡੇ ਉਲਟੇ, ਇਹਨਾਂ ਨੂੰ ਇਸ ਤਰ੍ਹਾਂ ਕਰਕੇ ਦੋ ਕੁੰਡਿਆਂ ਦਾ ਇੱਕ, ਇੱਕ ਕੁੰਡਾ ਸਿੱਧਾ, ਇਹਨਾਂ ਨੂੰ ਅਸੀਂ ਇੱਧਰੋਂ ਸਿਲਾਈ ਪਾਵਾਂਗੇ, ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦਾਂਗੇ, ਦੋ ਕੁੰਡੇ ਉਲਟੇ।
ਦੋਵਾਂ ਦਾ ਇੱਕ, ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਇੱਕ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ। ਹੁਣ ਆ ਗਏ ਸਿੱਧੀ ਸਾਈਡ, ਦੋ ਕੁੰਡੇ ਉਲਟੇ। ਹੁਣ ਸਾਡੇ ਆਹ ਤਿੰਨ ਕੁੰਡੇ ਫੇਰ ਹੋ ਗਏ ਜਿਹੜੇ, ਆਹ ਕੁੰਡਾ ਅਸੀਂ ਲਵਾਂਗੇ ਲਾਸਟ ਵਾਲਾ, ਇਸ ਤਰ੍ਹਾਂ ਉੱਪਰ ਦੀ ਕਰ ਦੇਵਾਂਗੇ। ਇੱਕ ਕੁੰਡਾ ਸਿੱਧਾ ਬਣਾਇਆ, ਫਿਰ ਵਲ ਪਾ ਕੇ ਇੱਕ ਕੁੰਡਾ ਫਿਰ ਸਿੱਧਾ ਬਣਾਇਆ, ਦੋ ਕੁੰਡੇ ਉਲਟੇ, ਧਾਗਾ ਪਿੱਛੇ। ਆਹ ਵਾਲਾ ਲਾਸਟ ਵਾਲਾ ਕੁੰਡਾ ਲਵਾਂਗੇ ਅਸੀਂ, ਇਹਨਾਂ ਦੇ ਉੱਪਰੋਂ ਦੀ ਇਸ ਤਰ੍ਹਾਂ ਉਤਾਰ ਦਾਂਗੇ। ਫਿਰ ਇੱਕ ਕੁੰਡਾ ਸਿੱਧਾ ਬਣਾਇਆ, ਵਲ ਪਾ ਕੇ ਇੱਕ ਕੁੰਡਾ ਫਿਰ ਬਣਾਇਆ, ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਲਵਾਂਗੇ, ਉੱਪਰ ਦੀ ਪਲਟਾ ਦਾਂਗੇ, ਇੱਕ ਕੁੰਡਾ ਸਿੱਧਾ, ਵਲ ਪਾ ਕੇ ਇੱਕ ਕੁੰਡਾ ਫਿਰ ਸਿੱਧਾ। ਤਿੰਨ ਕੁੰਡੇ ਬਣਾ ਲਏ, ਸਾਡੇ ਤਿੰਨ ਕੁੰਡੇ ਸੀਗੇ, ਤਿੰਨ ਕੁੰਡੇ ਅਸੀਂ ਫਿਰ ਬਣਾ ਲਏ, ਦੋ ਕੁੰਡੇ ਉਲਟੇ। ਆਹੀ ਸਿਲਾਈਆਂ ਅਸੀਂ ਇਸ ਤਰ੍ਹਾਂ ਰਿਪੀਟ ਕਰਦੇ ਜਾਵਾਂਗੇ ਤਾਂ ਸਾਡਾ ਡਿਜ਼ਾਈਨ ਇਸ ਤਰ੍ਹਾਂ ਬਣ ਜੂਗਾ।
ਹੁਣ ਅਸੀਂ ਉਲਟੀ ਸਿਲਾਈ ਬਣਾ ਕੇ ਦੋ ਸਿੱਧੇ, ਤਿੰਨ ਉਲਟੇ, ਉਲਟੀ ਸਾਈਡ ਤੋਂ ਅੱਗੇ ਅਸੀਂ ਪੰਜ ਕੁੰਡੇ ਬਣਾ ਲਵਾਂਗੇ। ਇੱਥੇ ਐਸਾ ਤਿੰਨ ਕੁੰਡਿਆਂ ਦੇ ਵਿੱਚ ਅਸੀਂ ਪੰਜ ਕੁੰਡੇ ਬਣਾ ਲਾਂਗੇ। ਫਿਰ ਅਸੀਂ ਇੱਕ ਵਾਰੀ 'ਚ ਕਟਾ ਦਾਂਗੇ, ਇੱਕ ਵਾਰੀ 'ਚ ਘਟ ਜਾਣਗੇ ਫਿਰ ਇਹ। ਤਾਂ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜੂਗਾ। ਪੂਰਾ ਡਿਜ਼ਾਈਨ ਇਸ ਤਰ੍ਹਾਂ ਦਾ ਲੱਗਦਾ। ਇਸ ਤਰ੍ਹਾਂ ਡੱਬੀਆਂ ਡੱਬੀਆਂ ਜਿਹੀਆਂ ਬਣ ਕੇ ਤਿਆਰ ਹੋ ਜਾਂਦੀਆਂ ਜੀ। ਜੇ ਅਸੀਂ ਕੋਈ ਮੋਟੀ ਉੱਨ ਸਾਡੇ ਕੋਲੇ, ਹਲਕਾ ਫੁਲਕਾ ਡਿਜ਼ਾਈਨ ਪਾਉਣਾ, ਬਹੁਤ ਹੀ ਹੌਲਾ ਅਤੇ ਸੌਖਾ ਹੈ। ਚਲੋ ਜੀ, ਬਣਾਇਓ ਤੇ ਨਾਲੇ ਮੇਰੀ ਵੀਡੀਓ ਪੂਰੀ ਦੇਖਿਓ ਅਤੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਇਕ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।